ਨਾ ਨਾ, ਕੋਈ ਬਾਬਾ ਬਸ ਆ ਜਾ।
ਆ ਜਾ, ਆ ਜਾ, ਆ ਜਾ। ਨਹੀਂ ਨਹੀਂ, ਦੇਖ ਲੈਂਦੇ, ਕੋਈ ਨਾ, ਚੜ੍ਹ ਜਾ, ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ, ਚੜ੍ਹ।
ਆ ਜਾਓ, ਆ ਜਾਓ। ਜਿਵੇਂ ਉਹ ਲੋਹੇ ਵਾਲਾ ਝੋਲ ਮਾਰ ਜਾਂਦਾ।
ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੋਣਾ।
ਇਹੋ ਜਿਹਾ ਕੁਛ ਨਹੀਂ, ਕੋਈ ਹਾਂ,
ਵਜਨ ਟਿਕ ਜਾਂਦਾ ਨਾ ਜਦੋਂ, ਵਜਨ ਟਿਕ ਜਾਂਦਾ ਫੇਰ।
ਤਾਂ ਗਮਲਿਆਂ ਦੇ ਸਟੈਂਡ ਹੋ ਗਏ, ਤੁਸੀਂ ਆ ਵੀ ਦੇਖ ਸਕਦੇ ਹੋ, ਅਲੱਗ-ਅਲੱਗ ਚੀਜ਼ ਦੇ ਪਰਪਸ ਲਈ।
ਇਹਦਾ ਜਿਹੜਾ ਰੰਗ ਹੈ ਨਾ ਵੀਰੇ, ਇਹ 20 ਸਾਲ ਨਹੀਂ ਖਰਾਬ ਹੁੰਦਾ, ਭੱਠੀ ਪੇਂਟ ਹੈ, ਪਾਊਡਰ ਕੋਟਿੰਗ।
ਹਾਂ, ਪਾਊਡਰ ਕੋਟਿੰਗ ਕਰਦੇ ਆਪਾਂ ਉਰੇ।
ਜਿਹੜਾ ਭਾਈ ਆਪਣੀ ਵੀਡੀਓ ਦੱਬ ਕੇ ਸ਼ੇਅਰ ਕਰੂਗਾ, ਚਾਹੇ ਗਮਲੇ ਦਾ ਸਟੈਂਡ ਲੈ ਲੇ, ਚਾਹੇ ਇਨਵੇਟਰ ਦਾ ਲੈ ਲੇ, 15 ਬੰਦਿਆਂ ਨੂੰ ਫ੍ਰੀ ਪਹੁੰਚਾ ਕੇ ਦੇਵਾਂਗੇ ਘਰੇ।
ਹਾਂਜੀ, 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 ਜਮੀ ਫ੍ਰੀ। ਤੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਗਰੂਰ ਸ਼ਹਿਰ ਦੇ ਵਿੱਚ ਆਪਾਂ ਇੱਕ ਫੈਕਟਰੀ ਤੇ ਪਹੁੰਚਾਂਗੇ। ਆਪਣੇ ਕਿਸੇ ਭਰਾ ਨਾਲ ਨਾ ਹੋਲਸੇਲ ਦੇ ਵਿੱਚ ਕਾਫੀ ਸਾਰਾ ਸਮਾਨ ਲੈਣਾ ਦਾ, ਆਪਾਂ ਕਹਦੇ ਵੀ ਸਟਾਕ ਦੇ ਵਿੱਚ ਮਾਲ ਚੱਕਣਾ ਹੁੰਦਾ ਹੈਗਾ। ਬਹੁਤ ਸਾਰੀਆਂ ਆਈਟਮਾਂ ਹੁੰਦੀਆਂ ਨੇ ਪਲਾਸਟਿਕ ਦੀਆਂ ਜਿਹੜੀਆਂ ਆਪਾਂ ਡੇਲੀ ਪਰਪਸ ਦੇ ਲਈ ਯੂਜ਼ ਕਰ ਦਿੰਦੇ ਆ। ਉਹਨਾਂ ਦੇ ਵਿੱਚੋਂ ਕੁਝ ਕੁ ਆਈਟਮਾਂ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਅੱਜ ਆਪਾਂ ਡਾਇਰੈਕਟ ਫੈਕਟਰੀ ਦੇ ਵਿੱਚ ਪਹੁੰਚੇ ਹਾਂ। ਜਿੰਨੇ ਵੀ ਆਪਣੇ ਦੁਕਾਨਦਾਰ ਭਰਾ ਨੇਗੇ, ਹਾਰਡਵੇਅਰ ਦਾ ਕੰਮ ਕਰਨਾ ਜਾਂ ਬਿਜਲੀ ਦਾ ਕੰਮ ਕਰ ਰਿਹਾ, ਉਹਨਾਂ ਲਈ ਤਾਂ ਅੱਜ ਲਾਟਰੀ ਲੱਗਣ ਵਾਲੀ ਹੈ ਵੀਰੇ। ਭਰਾ ਨਾਲ ਮਿਲਦਾ, ਉਰੇ ਕੀ ਕੁਝ ਮੈਨੂਫੈਕਚਰ ਹੁੰਦਾ ਤੇ ਗੱਲਬਾਤ ਕਰਦੇ ਆ ਭਰਾ ਨਾਲ। ਆਜੋ ਜੀ, ਅੰਦਰਲੇ ਪਾਸੇ ਫੈਕਟਰੀ ਚੱਲਦੇ ਆਪਾਂ। ਤੇ ਡੀਲਰ ਨਹੀਂ ਹੈਗਾ, ਭਰਾ ਹੋਰਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ। ਕੁਝ ਕੁ ਸੈਂਪਲ ਤਾਂ ਆ ਪਏ ਨੇਗੇ, ਬਾਕੀ ਭਰਾ ਨਾਲ ਕਰਦੇ ਆ ਗੱਲਬਾਤ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਲੈ ਬਾਈ, ਥੋੜਾ ਜਿਹਾ ਬਾਈ ਮਸ਼ੀਨ ਦਾ ਰੌਲਾ ਜਾਊਗਾ, ਐਡਜਸਟ ਕਰ ਲਿਓ, ਕੋਈ ਚੱਕਰ ਨਹੀਂ ਜਿੰਨੇ ਭਰਾ ਦੇਖ ਰਹੇ ਹੋਗੇ। ਤੇ ਵੀਰੇ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਆਪਣੇ ਜਿੰਨੇ ਭਰਾ ਦੇਖ ਰਹੇ ਨੇ ਕਿ ਵੀ ਆਪਣਾ ਕੰਮ ਕਰ ਕੀ ਹੈ। ਮਾੜਾ ਜਿਹਾ ਇੱਧਰ ਨੂੰ ਆ ਜਾਓ ਇੱਕ ਵਾਰੀ। ਨਾਮ ਕੀ ਹੈ, ਕਿੱਥੇ ਪਹੁੰਚਣਾ ਪਊਗਾ ਆਪਾਂ ਨੂੰ, ਕੀ ਗੱਲਬਾਤ ਕਰਨੀ ਪਊਗੀ?
ਆਪਣਾ ਲੀਓ ਦੇ ਨਾਮ ਤੇ ਹੈ ਫਰਮ।
ਹਾਂਜੀ।
ਲੀਓ ਇਨਵੇਟਰ ਸਟੈਂਡ, ਕੂਲਰ ਸਟੈਂਡ ਦੇ ਵੀਲ ਬਣਦੇ ਨੇ। ਜਿਵੇਂ ਆ ਇਨਵੇਟਰ ਸਟੈਂਡ ਲੋਹੇ ਦਾ ਆਉਂਦਾ ਸੀ ਨਾ ਆਪਣਾ, ਦੇਖਿਆ ਹੋਊਗਾ ਤੁਸੀਂ।
ਹਾਂ ਹਾਂ, ਲੋਹੇ ਦੀ ਦੇਖਿਆ ਵੀਰੇ ਮੈਂ ਤਾਂ ਅੱਜ ਦਾ ਪਹਿਲਾਂ।
ਇਹ ਆਪਾਂ ਨਵੀਂ ਆਈਟਮ ਬਣਾਈ ਹੈ, ਪਲਾਸਟਿਕ ਦਾ ਹੈ।
ਓਕੇ।
ਨਾ ਤਾਂ ਇਹਦਾ ਕੋਈ ਖੁੰਝਾ ਚੁਭੇ ਵੀਰੇ, ਨਾਲੇ ਸਾਫ਼ ਸਫਾਈ ਚ ਵਧੀਆ, ਪਾਈਪ ਵੀ ਦੂਜੇ ਪਾਏ ਹੋਏ ਆ ਵਧੀਆ
ਚਲੋ ਮੇਰੇ ਨਾਲ ਚਾਰ ਪੰਜ ਸਵਾਲ ਵੀ ਹੋਣਗੇ। ਸਭ ਤੋਂ ਪਹਿਲਾਂ ਤਾਂ ਆਪਾਂ ਜੇ ਗੱਲ ਕਰੀਏ ਆਪਣੀ ਲੀਓ ਕੰਪਨੀ ਜਿਹੜੀ ਹੈ ਆਪਾਂ ਮੈਨੂਫੈਕਚਰ, ਇਹਦਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਹੈ? ਆਪਣੇ ਕਿਸੇ ਭਰਾ ਨਾਲ ਆਪਣਾ ਕੰਟੈਕਟ ਕਰਨਾ ਪਵੇ।
ਆਪਣੇ ਸੰਗਰੂਰ ਹੈ ਇਹ ਫਰਮ।
ਸੰਗਰੂਰ ਹੈ, ਕਿੱਥੇ ਜਾ ਜਾਣ?
ਬਰਨਾਲਾ ਰੋਡ।
ਹਾਂਜੀ।
ਪੁਲਿਸ ਲਾਈਨ ਦੇ ਸਾਹਮਣੇ ਅੰਦਰ ਗੇਟ ਜਾਂਦਾ ਹੈਗਾ ਬੱਗੂਆਣੇ ਨੂੰ, ਉਹ ਉੱਥੇ ਹੈਗਾ।
ਜਾਂਦਾ ਜੀ, ਉੱਥੇ ਹੈਗਾ ਨਾ ਸੰਗਰੂਰ ਵੀਰੇ, ਪੁਲਿਸ ਲਾਈਨ ਦੇ ਕੋਲ, ਬੱਗੂਆਣਾ ਗੇਟ ਦੇ ਕੋਲ। ਬਾਕੀ ਨਾ ਸਕਰੀਨ ਤੇ ਭਰਾ ਹੋਰਾਂ ਦੇ ਕੰਟੈਕਟ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਇੱਕ ਵੀਰੇ ਸਭ ਤੋਂ ਜਿਹੜਾ ਮੇਨ ਸਵਾਲ, ਪਹਿਲੀ ਚੀਜ਼ ਤਾਂ ਹੈਗੀ ਫਾਇਦੇਮੰਦ ਇਹ ਜੋ ਉਸਨੇ ਚੀਜ਼ ਬਣਾਈ ਹੈ। ਲੋਹੇ ਵਾਲਾ ਸਟੈਂਡ ਹੋ ਜਾਂਦਾ ਖਰਾਬ, ਉਹ ਤੇਜ਼ਾਬ ਡੁੱਲ ਜਾਂਦਾ ਹੈ, ਸਾਰਾ ਖਰਾਬ ਹੋ ਗਿਆ, ਉਦੋਂ ਤਾਂ ਚੱਲ ਪ੍ਰੋਡਕਟ, ਪਰ ਇਹ ਹੈ ਪਲਾਸਟਿਕ ਦਾ, ਇਹਦੀ ਮੈਂ ਤੁਹਾਨੂੰ ਕੀ ਜ਼ਿੰਮੇਵਾਰੀ ਕਹਿੰਦਾ ਟੁੱਟ ਜੂਗਾ ਹਿਸਾਬ ਨਾਲ?
ਠੀਕ ਹੈ, ਉਹ ਮਤਲਬ ਆਪਣੀ ਜਿਹੜੀ ਬੈਟਰੀ ਹੁੰਦੀ ਹੈ, 50-60 ਕਿਲੋ ਦੀ ਹੁੰਦੀ ਆ ਉਹ।
ਹਾਂ, ਮੈਕਸਿਮਮ ਹੁੰਦੀ ਹੈ।
70 ਕਿਲੋ ਦੀ ਲਾ ਲਓ। ਅੱਜ ਆਪਾਂ ਤੁਹਾਨੂੰ ਟਰਾਈ ਕਰਕੇ ਦਿਖਾ ਦਿੰਨੇ ਆ।
ਆਹ ਮਸ਼ੀਨ ਆਪਣੀ ਜਿਹੜੀ ਇਹ ਤੋਂ ਬਣਾਉਂਦੇ ਆਪਾਂ?
ਮਸ਼ੀਨ ਇਹ ਚ ਬਣਦਾ।
ਓਕੇ।
ਇਹ ਮਟੀਰੀਅਲ ਦੇ ਉੱਤੇ ਗੱਲ ਹੁੰਦੀ ਹੈ ਵੀ ਬੰਦਾ ਮਟੀਰੀਅਲ ਕਿਹੋ ਜਿਹਾ ਲਾਉਂਦਾ।
ਹਾਂ ਹਾਂ ਬਾਈ, ਮੈਂ ਤੁਹਾਨੂੰ ਬਣਦੀ ਦਿਖਾ ਦਿੰਦਾ ਪਹਿਲਾਂ ਇੱਕ ਵਾਰੀ ਵੀਰੇ।
ਦੇਖੋ, ਆਹੀ ਹੈ ਨਾ।
ਇਹ ਇੱਕ ਵਾਰੀ ਪਹਿਲਾਂ ਆਪਾਂ ਚੈੱਕ ਕਰਾਈਏ ਇੱਕ ਵਾਰੀ ਡਾਈ ਵੀਰੇ।
ਆਹ ਦੇਖੋ, ਆਹ ਬਣਨ ਲੱਗ ਰਿਹਾ, ਹੁਣ ਖੁੱਲੂਗਾ।
ਅੱਛਾ, ਲੈ ਤੇ ਫੋਕਸ ਕਰੀ ਮਾੜਾ ਜਿਹਾ ਬਾਈ ਇੱਕ ਵਾਰੀ।
ਚੱਲ ਹੀ ਰਹੀ ਹੈ। ਆ ਤੁਸੀਂ ਆਹ ਦਿਖਾਓ ਮੈਂ
ਉਹ ਮਸ਼ੀਨ ਹੈ।
ਆਹ ਦੇਖੋ, ਇਹ ਤੇ ਟਰਾਈ ਕਰਕੇ, ਆਹ ਆਪਣੀ ਡਾਈ ਹੈ, ਇਹ ਕੁਆਂਟਲ ਤੋਂ ਪਲੱਸ weight ਹੈ ਇਹਦਾ।
ਓਕੇ।
ਹਾਂ, ਆਸੂ ਤਰਾਈ ਆ ਕੇ ਮਾੜਾ ਜਿਹਾ।
ਲੈ ਬਾਈ, ਆਹ ਜਿਹੜਾ ਬਾਈ ਥੱਲੇ ਆਹ ਸਾਂਚਾ ਜਿਹਾ ਪਿਆ ਨਾ।
ਉੱਚਾ ਚੱਕ ਦਿੰਦਾ, ਫੜ ਲਾ ਸੰਗਲ, ਉਹ ਚ ਨਾ ਵੱਜੇ।
ਓਕੇ।
ਡਾਈ ਵਾਲਾ ਫੜ।
ਲੈ ਭਰਾ, ਇਹਨੂੰ ਮਸ਼ੀਨ ਨੂੰ ਮਾੜਾ ਜਿਹਾ ਕਰ ਲੇਗਾ ਬੰਦ ਇੱਕ ਵਾਰੀ? ਬੰਦ ਕਰੀਂ। ਹਾਂ।
ਫੜ ਕੇ ਰੱਖ ਤੂੰ ਅਰਸ਼।
ਲੈ ਬਾਈ।
ਆਹ ਦੇਖੋ, ਬਣ ਕੇ ਆ ਗਿਆ ਨਾ।
ਉਧਰਲੇ ਪਾਸੇ ਦਿਖਾ ਦਿਓ ਜੀ ਇੱਕ ਵਾਰੀ ਸਾਰੇ ਭਰਾਵਾਂ ਨੂੰ।
ਸਾਈਡ ਤੇ ਹੋ ਜਾ।
ਤੁਸੀਂ ਇੱਧਰ ਆ ਜਾਓ।
ਆਹ ਦੇਖੋ, ਹੁਣ ਆਪਾਂ ਇਹਦੇ ਉੱਤੇ ਧਰਾਂਗੇ।
ਹਾਂ।
ਆਹਾ।
ਕਰ ਦਿਓ ਵੀਰੇ, ਬੰਦ ਕਰ
ਸੈਂਟਰ 'ਚ। ਠੀਕ ਹੈ।
ਕਿੰਨਾ weight ਹੈ ਇਹਦਾ?
ਕਿਹਦਾ? ਇਹਦਾ ਕੁਆਂਟਲ ਤੋਂ ਪਲੱਸ weight ਆ।
ਕੁਆਂਟਲ ਤੋਂ ਵੱਧ weight ਹੈ।
ਹੱਥ ਨਾਲ ਤਾਂ ਆਪਣੇ ਤੋਂ ਚੱਕੀ ਨਹੀਂ ਜਾਣੀ।
ਬਾਈ ਲਾਈਵ ਟੈਸਟਿੰਗ ਲੱਗ ਰਿਹਾ ਕਰਨ, ਤੁਹਾਡੇ ਸਾਹਮਣੇ ਹੋ ਰਿਹਾ ਜੋ ਵੀ ਹੋ ਰਿਹਾ ਹੈਗਾ।
ਸੈਂਟਰ 'ਚ ਦੇਖੀਂ, ਥੱਲੇ ਛੱਡ ਦੇ ਇਹਨੂੰ।
ਹਾਂ, ਸੈਂਟਰ 'ਚ ਹੈ ਜੀ।
ਦੇਖੋ ਉਹਦੇ, ਉਹ ਛੱਡ ਦੇ ਇਹਨੂੰ, ਛੱਡ ਕੇ ਦੇਖ।
ਸੈਂਟਰ 'ਚ ਹੈ ਜੀ, ਸੈਂਟਰ 'ਚ।
ਕੋਈ ਗੱਲ ਨਹੀਂ।
ਇਹ ਲਓ ਜੀ, ਆਉਣ ਹਾਂਜੀ।
ਠੀਕ ਹੈ? ਭਾਰੀ ਹੈ ਨਾ, ਫਿਰ ਦੇਖ ਕੇ ਟਿਕਾਣੀ ਪਊ। ਠੀਕ ਹੈ, ਵਿਚਾਲੇ ਹੈ?
ਹਾਂ।
ਦੇਖ, ਠੀਕ ਹੈ ਵੀਰੇ।
ਹੋਰ ਢਿੱਲਾ ਕਰ ਦਿਓ ਜੀ ਮਾੜਾ ਜਿਹਾ।
ਆ ਨਹੀਂ ਨਹੀਂ, ਇਹ ਤਾਂ ਜਦ ਕੱਢ ਹੀ ਦਿੰਨੇ ਆ, ਢਿੱਲਾ ਕੀ ਕਰਨਾ ਹੈ, ਆ ਲਓ।
ਲੈ ਬਾਈ, ਬਾਈ ਹਾਂ।
ਕੁਆਂਟਲ ਤੋਂ ਪਲੱਸ ਦਾ weight ਇਹ ਹੈ। ਚਲ ਮੈਂ ਚੜ੍ਹ ਕੇ ਦੇਖਦਾ।
ਓਕੇ। ਲੈ ਬਾਈ।
85 ਕਿਲੋ ਮੇਰੇ ਚ ਵਜਨ ਹੈ।
ਆ ਹੁਣੀ ਤਾਜ਼ਾ ਤਾਜ਼ਾ ਇਹਦੇ ਵਿੱਚੋਂ ਕੱਢਿਆ ਬਾਈ ਇੱਕ ਨਾ ਨਾ, ਕੋਈ ਬਾਬਾ।
ਆਈ ਓਏ। ਆ ਜਾ, ਆ ਜਾ, ਆ ਜਾ।
ਬਸ ਆ ਜਾਓ।
ਨਹੀਂ ਨਹੀਂ, ਦੇਖ ਲੈਂਦੇ, ਕੋਈ ਨਾ, ਚੜ੍ਹ ਜਾ, ਦੇਖ ਲੈਂਦੇ ਆ, ਕੋਈ ਗੱਲ ਨਹੀਂ, ਚੜ੍ਹ।
ਲੈ ਬਾਈ, ਬਸ ਕਰੋ ਬਾਈ।
ਤੂੰ ਨਾ ਚੜ੍ਹੀਂ ਬਸ, ਲੋੜ ਨਹੀਂ।
ਤਿੰਨ ਬੰਦੇ ਚੜ੍ਹ ਗਏ ਤਾਂ।
ਆ ਲਓ।
ਕੀ ਕਰ, ਓਕੇ ਆ ਭਰਾ ਬਾਈ।
60-65 ਕਿਲੋ ਹੁੰਦਾ ਬੈਟਰੀ ਦਾ ਵਜਨ।
ਹਾਂ।
ਉਹ ਬਾਕੀ ਨਾ ਆਪਣੇ ਮਟੀਰੀਅਲ ਤੇ
ਤਿੰਨ ਬੰਦੇ ਲਾ ਲਓ 50-50 ਕਿਲੋ ਦੇ, 1.5 ਕੁਇੰਟਲ ਉਹ।
84 ਕਿਲੋ ਮੇਰਾ ਵਜਨ ਹੈ, ਕੁਆਂਟਲ ਪਲੱਸ ਦੀ ਇਹ ਹੈ।
ਬਾਈ ਦਾ ਵੀ ਮੈਨੂੰ ਵਧੀਆ ਲੱਗੀ ਜਾਂਦਾ weight।
ਉਹਦਾ ਵਜਨ
60 ਕਿਲੋ ਹੈ।
ਕਿਲੋ ਹੋਊਗਾ।
60 ਕਿਲੋ ਉਹਦਾ ਹੋ ਗਿਆ।
ਠੀਕ ਹੈ ਨਾ, ਵੀ ਕੁੱਲ ਮਿਲਾ ਕੇ
80 ਕਿਲੋ ਦਾ ਬਾਈ ਹੈ, 160 ਦਾ ਦੋ ਜਣੇ ਲਈ ਫਿਰਦੇ ਆ, ਉੱਤੋਂ ਹੋ ਗਿਆ 2 ਕੁਇੰਟਲ ਬੰਦਿਆਂ ਦਾ ਵਜਨ, ਕੁਇੰਟਲ ਆ।
ਕੁਇੰਟਲ ਵਜਨ ਲੈਂਦੀ ਹੈ।
ਇਹਨੂੰ ਲਾਹੀਏ ਇੱਕ ਵਾਰੀ, ਇਹਨੂੰ ਥੱਲੇ ਵੀ ਦਿਖਾ ਦਈਏ, ਕਈ ਭਰਾ ਕਹਿਣਗੇ ਫੱਟੇ ਥੱਲੇ ਦਿਖਾ ਦਿਓ ਕੀ ਹੈ। ਇਹਨੂੰ ਨਹੀਂ ਨਹੀਂ, ਉਹ ਜਦੋਂ ਆਪਾਂ ਰੱਖਿਆ ਸੀ ਨਾ, ਉਦੋਂ ਵੀਡੀਓ 'ਚ ਕੈਚ ਨਹੀਂ ਹੋਇਆ।
ਹੋਰ ਚੱਕ ਲੈਂਦੇ ਆਪਾਂ। ਅੱਛਾ।
ਹਾਂ, ਇਹਨੂੰ ਆਪਾਂ ਚੱਕ ਕੇ ਸਾਈਡ ਤੇ ਦਿਖਾ ਦਿੰਦੇ ਹਾਂ ਜਿੰਨੇ ਭਰਾ ਦੇਖ ਰਹੇ ਨੇ। ਆਹ ਦੇਖ ਲਓ ਬਾਈ, ਇਹਦੇ ਥੱਲੇ ਹੈ ਕੀ ਅਸਲ ਦੇ ਵਿੱਚ। ਲੈ ਵੀਰੇ, ਪਾਇਓ ਇਹਦੇ ਵਿੱਚ। ਤੁਹਾਨੂੰ ਕੱਢ ਕੇ ਦਿਖਾਣਾ ਵੀ ਇਹੀ ਚੀਜ਼ ਹੈਗੀ।
ਹੱਥ ਨਾਲ ਹੀ ਚੱਕ ਲੈਂਦੇ ਆਪਾਂ।
ਹਾਂ।
ਆਪਣੇ ਚੱਕਿਆ ਵੀ ਨਹੀਂ ਜਾਂਦਾ ਇਹ, ਡਾਈਆਂ ਭਾਰੀ ਹੁੰਦੀਆਂ ਨੇ ਨਾ।
ਲੈ ਲੈ, ਇੱਧਰ ਇੱਧਰ ਸਾਈਡ ਤੇ ਬਸ ਲਾ ਦਿਓ ਜੀ ਥੱਲੇ।
ਹਾਂ, ਚੱਕ ਦੇ ਫੱਟੇ।
ਲਓ, ਇੱਕ ਮਿੰਟ, ਮੈਂ ਹੀ ਚੱਕ ਲੈਣਾ ਜੀ।
ਆ ਦਿਖਾ ਵੀਰੇ।
ਲੈ ਬਾਈ, ਆਹ ਬਾਈ ਆਹ ਚੀਜ਼ ਸੀਗੀ ਉਹ ਜਿਹਦੇ ਉੱਤੇ ਇਹ ਖੜੇ ਸੀ ਬਾਈ ਹੋਰ। ਬਸ ਬਸ ਭਰਾ, ਨੀਚੇ ਕਰ ਦੋ ਇਹਨੂੰ ਚਾਹੇ।
ਠੀਕ ਹੈ ਨਾ? ਅੱਛਾ। ਬਣਦਾ ਦਿਖਾ, ਲਗਾ ਦੋ ਸ਼ਾਟ ਇਸਕਾ।
ਵੀ ਮਜ਼ਬੂਤੀ ਤਾਂ ਪੂਰੀ ਘੈਂਟ ਆ।
ਹਾਂ, ਆਹ ਦੇਖੋ, ਆਪਣੀ ਕੰਪਨੀ ਆ ਲੀਓ।
ਓਕੇ।
ਲੀਓ ਦੇ ਨਾਮ ਤੇ ਹੋਊਗਾ।
ਇਹੀ ਇਹ ਸਟੈਂਡ ਨੇ, ਇੱਥੇ ਬਣਦੇ ਨੇ ਆਪਣੇ ਇਨਵਰਟਰ ਵਾਲੇ ਸਟੈਂਡ।
ਇੱਕ ਬਣਦੇ ਨੇ ਆਪਣੇ ਗਮਲੇ ਵਾਲੇ ਸਟੈਂਡ।
ਆ ਜਿਵੇਂ ਹੁਣ ਆ ਹੋ ਗਿਆ, ਇਹ ਡਬਲ ਬੈਟਰੀ ਵਾਲਾ ਹੋ ਗਿਆ।
ਹਾਂਜੀ।
ਠੀਕ ਹੈ ਨਾ? ਉਹ 'ਚ ਤਾਂ ਦੋ ਪੈਪ ਨੇ, ਇਹ 'ਚ ਚਾਰ ਨੇ, ਜਿਵੇਂ ਮਰਜ਼ੀ ਧਰੋ ਬੈਟਰੀ, ਬੈਟਰੀ ਧਰ ਕੇ ਵਜਨ ਫੁੱਲ ਆਊਗਾ।
ਇੱਕ ਉਹ ਤੇ ਨਹੀਂ ਹੋਊਗਾ ਜਿਵੇਂ ਉਹ ਲੋਹੇ ਵਾਲਾ ਝੋਲ ਮਾਰ ਜਾਂਦਾ?
ਨਹੀਂ ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੋਣਾ।
ਇਹੋ ਜਿਹਾ ਕੁਛ ਹਾਂ,
ਵਜਨ ਟਿਕ ਜਾਂਦਾ ਨਾ ਜਦੋਂ, ਵਜਨ ਟਿਕ ਜਾਂਦਾ ਫੇਰ ਨਹੀਂ ਝੋਲ ਝੋਲ ਵੱਜਦੇ ਹੁੰਦੇ, ਕੁਝ ਵੀ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਹੈਗਾ।
ਨਾ, ਆਪਣੇ ਸਪੋਰਟਸ ਦਾ ਸਮਾਨ ਵੀ ਬਣਦਾ।
ਓਕੇ।
ਜਿਵੇਂ outdoorgym ਨਹੀਂ ਲੱਗਦੇ ਪਾਰਕਾਂ 'ਚ ਬੱਚਿਆਂ ਦੇ ਝੂਲੇ, ਉਹਨਾਂ ਦਾ ਸਮਾਨ ਹੁੰਦਾ ਆਪਣੇ ਕੋਲ।
ਇੱਕ ਮਿੰਟ ਰੁਕੇ ਬਾਈ, ਰੁਕ ਜਾ, ਰੁਕ ਜਾ, ਰੁਕ ਜਾ ਮੇਰੇ ਭਰਾ। ਦਿਖਾਇਓ ਕੀ ਕੁ ਸਮਾਨ ਆਈ ਉਹ ਇਸ ਤੋਂ ਇਲਾਵਾ।
ਆਹ ਦੇਖੋ, ਸਟਾਕ ਫੁੱਲ ਹੈ, ਕੋਈ ਐ ਨਹੀਂ ਹੈਗਾ ਵੀ ਕਿਸੇ ਤੋਂ ਲੈ ਕੇ ਡੀਲਿੰਗ ਕਰਦੇ ਆ, ਦਿਖਾ ਦਿਓ।
ਅੱਛਾ, ਆਪ ਹੀ ਬਣਾ ਰਿਹਾ ਆਪਾਂ ਤਾਂ ਨਾ, ਥੈਲੇ ਭਰੇ ਪਏ ਨੇ ਬਾਈ ਪੂਰੇ ਦੇ ਪੂਰੇ। ਇਹਨਾਂ ਦੇ ਵਿੱਚ ਨਾ ਉਹ ਸਮਾਨ ਪਿਆ ਹੈ, ਉਹ ਜਿਹੜੀਆਂ outdoorgymਾਂ ਹੁੰਦੀਆਂ ਨੇ ਉਹਨਾਂ ਦੀ ਕਵਰਿੰਗ।
ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਚੀਜ਼ ਕੀ ਹੈ। ਨੀਚੇ ਵਾਲਾ ਬੇਸ ਹੋ ਗਿਆ, ਠੀਕ ਹੈ, ਇਹਦੀ ਕੁਆਲਿਟੀ ਦੇਖ ਲਓ, ਆਹ ਦੇਖੋ।
ਇੱਥੇ ਰੱਖ, ਕਹਿੰਦਾ ਤੋੜ ਕੇ ਦਿਖਾ ਬਾਈ। ਜਿੰਨੇ ਭਰਾ ਨਾ ਜਿੰਮ ਦਾ ਸਮਾਨ ਮੈਨੂਫੈਕਚਰ ਕਰ ਰਹੇ ਨੇਗੇ, ਤਾਂ ਤੁਸੀਂ ਉਰੋਂ ਸਾਰਾ ਦਾ ਸਾਰਾ ਸਮਾਨ ਬਸ ਐਂ ਲਓ, ਫੈਕਟਰੀ ਹੈ, ਫੈਕਟਰੀ ਰੇਟ ਤੇ ਮਿਲ ਜੂਗਾ। ਇੱਕ ਵੀਰੇ ਇੱਕ ਹੋਰ ਚੀਜ਼ ਹੈ, ਕਈ ਕਹਿਣਗੇ ਤੁਸੀਂ ਤਾਂ ਦੁਕਾਨਦਾਰਾਂ ਲਈ ਵੀਡੀਓ ਬਣਾਤੀ ਅੱਜ। ਜਿਹੜੇ ਹੁਣ ਆਪਣੇ ਕਈ ਭਰਾ ਘਰਾਂ ਇਹਨੂੰ ਦੇਖ ਕੇ ਨਾ, ਜਿਨ੍ਹਾਂ ਦੇ ਤਾਂ ਇਨਵਰਟਰ ਹੁਣ ਮੰਨ ਕੇ ਚੱਲੋ 100 ਘਰ ਹੈ ਤਾਂ 99 ਦੇ ਘਰੇ ਇਨਵਰਟਰ ਹੈਗਾ, ਅੱਜ ਦੀ ਘੜੀ ਦੀ ਗੱਲ ਕਰੀਏ ਹਨਾ, ਤੇ ਉਹ ਕਹਿਣਗੇ ਹਾਂ ਹਾਂ।
ਹੋਰ ਕੰਮ 'ਚ ਵੀ ਕੰਮ ਆ ਜਾਂਦਾ ਇਹ। ਕਿਸੇ ਨੇ ਮਤਲਬ ਛੋਟਾ ਸਿਸਟਮ ਹੈ, ਕੋਈ ਬੰਦਾ ਰੈਂਟ ਤੇ ਰਹਿੰਦਾ, ਬੂਟ ਰੱਖ ਲਓ।
ਹਾਂ, ਉਹ ਕਿਤੇ ਵੀ ਡੇਲੀ ਪਰਪਸ ਲਈ।
ਕੋਈ ਹੋਰ ਨਹੀਂ ਨਹੀਂ, ਇੰਨੀ ਮਹਿੰਗੀ ਨਹੀਂ ਹੈਗੀ, ਜਾਇਜ਼ ਰੇਟ 'ਚ ਦਵਾਂਗੇ।
ਜ਼ਿਆਦਾ ਮਹਿੰਗੀ ਆਈਟਮ ਤੇ ਨਹੀਂ ਪੈਂਦੀ ਕਿ
ਫੈਕਟਰੀ ਆਪਣੀ ਆਪਦੀ ਤਾਂ ਮੈਨੂਫੈਕਚਰਿੰਗ, ਆਪਾਂ ਕਿਹੜਾ ਅੱਗੋਂ ਲੈ ਕੇ ਸੇਲ ਕਰਨੀ।
ਤੇ ਜੇ ਕੋਈ ਵਾਰ ਭਰਾ ਆਪਾਂ ਐ ਕਹਿੰਦੇ ਨੇ ਕਿ ਯਾਰ ਸਿੰਗਲ ਪੀਸ ਦੇ ਦੋਗੇ ਜੇ ਅਸੀਂ ਤੁਹਾਡੇ ਕੋਲ ਆਈਏ ਔਰ ਵਿਜ਼ਿਟ ਕਰੀਏ?
ਜੇ ਕੋਈ ਸਾਡੇ ਰੇਂਜ 'ਚ ਹੋਇਆ ਆ ਕੇ ਲੈ ਜੇ।
ਹਾਂ।
ਜੇ ਕੋਈ ਦੂਰ ਆ, ਭੇਜ ਦਾਂਗੇ ਭਾਈ।
ਇੱਧਰ ਰੱਖ।
ਨਹੀਂ, ਹਰ ਇੱਕ ਸ਼ਹਿਰ 'ਚ ਤਕਰੀਬਨ ਤਕਰੀਬਨ ਮਿਲਣਗੇ।
ਮਿਲਣਗੇ। ਹਾਂ, ਮਤਲਬ ਜਿਹੜੇ ਤੁਹਾਡੇ ਨਾਲ ਕੰਟੈਕਟ 'ਚ ਡੀਲਰ ਹੈਗੇ ਨੇ, ਉਹਨਾਂ ਤੋਂ ਵੀ ਲੈ ਸਕਦੇ ਨੇ।
ਮਕਸਦ ਤਾਂ ਆਪਣਾ ਇਹੀ ਹੈ ਨਾ, ਡੀਲਰਾਂ ਤੱਕ ਵੀਡੀਓ ਪਹੁੰਚਾਉਣੀ, ਠੀਕ ਹੈ ਨਾ? ਕਿਉਂ ਹੁਣ ਅਗਲਾ ਕਹਦੇ ਬਠਿੰਡੇ ਤੋਂ ਇੱਕ ਸਟੈਂਡ ਭੇਜ ਦਿਓ, ਫਿਰ ਤਾਂ ਪ੍ਰੋਬਲਮ ਹੀ ਹੋ ਜਾਂਦੀ।
ਸਹੀ ਗੱਲ ਹੈ।
ਸਾਡਾ ਤਾਂ ਐ ਵੀ ਜਿਹੜੇ ਬੈਟਰੀਆਂ ਇਨਵਰਟਰ ਸਟੈਂਡ ਲਾਉਂਦੇ ਨੇ, ਹੋਲਸੇਲਰ ਨੇ ਬਿਜਲੀ ਦੇ ਸਮਾਨ ਦੇ, ਵੀ
ਹਾਂਜੀ, ਉਹ ਆਪਣਾ ਕੰਟੈਕਟ ਕਰ ਲੈਣ ਹਨਾ, ਮੇਨ ਚੀਜ਼। ਲੈ ਵੀ ਜਿੰਨੇ ਵੀ ਭਰਾ ਆਪਣੇ ਹਾਰਡਵੇਅਰ ਦਾ ਕੰਮ ਜਾਂ ਬਿਜਲੀ ਦਾ ਕੰਮ ਕਰਦੇ
ਹੁਣ ਇਹਦੇ ਵਿੱਚ ਆ ਪਹੀਆਂ ਵਾਲਾ ਵੀ ਮਿਲੂਗਾ, ਕਿਸੇ ਨੇ ਪਹੀਏ ਲਾਉਣੇ ਆ, ਪਹੀਏ ਲਵਾ ਲਿਆ ਕਰੂਗਾ।
ਠੀਕ ਹੈ।
ਸਿੰਪਲ ਲੈਣਾ, ਸਿੰਪਲ।
ਸਾਈਜ਼ ਵੀ ਅਲੱਗ-ਅਲੱਗ ਹੋ ਜਾਣਗੇ ਇਹਦੇ ਵਿੱਚ?
ਸਾਈਜ਼ ਅਲੱਗ-ਅਲੱਗ ਹੋ ਜਾਣਗੇ।
ਠੀਕ ਹੈ ਜੀ।
ਹੁਣ ਗਮਲਾ ਧਰਨਾ ਬਾਈ, ਇਹ ਤੇ ਧਰ ਲੈ ਜਿਵੇਂ ਮਰਜ਼ੀ। ਪਲਾਸਟਿਕ ਦਾ, ਨਾ ਪਾਣੀ ਨਾਲ ਗਲਣਾ। ਇਹ ਜੇ ਤਿੰਨ ਵਾਲਾ ਆਪਾਂ ਲੋਹੇ ਦਾ ਸਟੈਂਡ ਲੈਂਦੇ ਨਾ, ਪਹਿਲੀ ਗੱਲ ਤਾਂ ਮਿਸਤਰੀ ਬਣਾ ਕੇ ਨੀ ਦਿੰਦੇ ਛੇਤੀ। 2000, 2500, 2200 ਤੋਂ ਘੱਟ ਕੋਈ ਦਿੰਦਾ ਨਹੀਂ।
ਦਿੰਦਾ ਨਹੀਂ।
ਨਾ ਤਾਂ ਇਹਨੇ ਗਲਣਾ, ਨਾ ਕੁਝ ਕਰਨਾ। ਅਰੇ ਤਿੰਨ ਵਾਲਾ ਨਹੀਂ, ਜਿਵੇਂ ਇਹ ਚ ਗਲੀਆਂ ਹੋ ਗਈਆਂ ਨਾ, ਤੇ ਆ ਪੈਪ ਇਹ ਤਾਂ ਆਪਾਂ ਨੇ ਰੱਖ ਰੱਖਿਆ, ਹਾਂ, ਪੈਪ ਵਿੱਚ ਪੈ ਜਾਣਗੇ।
ਹਾਂਜੀ, ਇਹਨੂੰ ਮਤਲਬ ਕਿੰਨਾ ਮਰਜ਼ੀ ਬਣਾ ਸਕਦਾ ਸੈਟਿੰਗ ਹੈ ਨਾ।
ਅੱਗੇ ਦੀ ਅੱਗੇ ਜਿਵੇਂ ਮਰਜ਼ੀ ਵਧਾਈ ਚੱਲੋ।
ਓਕੇ।
ਵੀ ਇੱਥੇ ਗਲੀਆਂ ਹੋ ਗਈਆਂ, ਹੋਰ ਵਧਾ ਲਓ, ਪਾਸਾ ਉਲਟਾ ਲਓ, ਖੁੱਲਾ ਕਰ ਲਓ, ਭੀੜਾ ਕਰ ਲਓ, ਜਿਵੇਂ ਮਰਜ਼ੀ ਵਰਤੋ।
Okay okay.
ਔਰ ਨਾਲੇ ਅੱਧ ਨਾਲੋਂ ਵੀ ਜ਼ਿਆਦਾ ਫਰਕ ਹੋਊਗਾ ਲੋਹੇ ਨਾਲੋਂ।
ਲੋਹੇ ਨਾਲੋਂ ਤਾਂ ਅੱਧਾ ਫਰਕ ਆ, ਬਾਕੀ ਤੁਹਾਨੂੰ ਪਤਾ ਯਾਰ ਪਲਾਸਟਿਕ ਮੀਂਹ ਕਣੀ ਧੁੱਪ ਛਾਂ 'ਚ ਕੋਈ ਖਰਾਬ ਖਰੂਬ ਹੁੰਦਾ ਨਹੀਂ।
ਟੁੱਟਣ ਫੁੱਟਣ ਦੀ ਫੁੱਲ ਗਾਰੰਟੀ ਜੀ,
ਤੇ ਆਪਣਾ ਵੀਰੇ ਹੋਰ ਵੀ ਸਮਾਨ ਤਿਆਰ ਕਰਦੇ, ਆਪਾਂ ਉਹ ਵੀ ਦਿਖਾਉਂਦੇ ਭਰਾ ਹੋਰਾਂ ਨੂੰ ਚੱਲ ਕੇ ਹਨਾ।
ਹਾਂ
ਜਿਵੇਂ ਆਪਾਂ ਗੱਲ ਕਰ ਰਹੇ ਸੀ ਨਾ ਪਹਿਲਾਂ ਵੀ ਜਿਹੜੇ ਆਹ ਵਾਲੇ ਬਾਈ ਹੋਰਾਂ ਨੇ ਬਣਾਏ ਨੇਗੇ, ਇਹ ਇਕੱਲੇ ਨਾ ਇਨਵਰਟਰ ਦੇ ਫਾਇਦੇ ਲਈ ਨਹੀਂ, ਘਰਾਂ ਦੇ ਵਿੱਚ ਆਪਾਂ ਡੇਲੀ ਰੂਟੀਨ 'ਚ ਯੂਜ਼ ਕਰ ਸਕਦੇ ਹਾਂ। ਜਿਵੇਂ ਹਨਾ ਗਮਲਿਆਂ ਦੇ ਸਟੈਂਡ ਹੋ ਗਏ, ਤੁਸੀਂ ਆਹ ਵੀ ਦੇਖ ਸਕਦੇ ਹੋ, ਅਲੱਗ-ਅਲੱਗ ਚੀਜ਼ ਦੇ ਪਰਪਸ ਲਈ ਹਨਾ। ਇਹ ਤਾਂ ਇਹ ਚੀਜ਼ਾਂ ਹੋ ਗਈਆਂ ਜੀ।
ਹਾਂ, ਇਹ ਆਪਣੇ ਮਤਲਬ ਮੋਬਾਈਲ ਨੰਬਰ ਹੋ ਗਏ, ਆਪਣੀ ਫਰਮ ਹੈ ਇਹ।
ਹੁਣ ਤੁਹਾਨੂੰ ਦਿਖਾਉਂਦੇ ਆ ਆਹ ਬਾਈ ਹੋਰਾਂ ਦੇ ਬਾਈ ਕੰਟੈਕਟ ਨੰਬਰ ਨੇ, ਤੇ ਤੁਸੀਂ ਬਾਕੀ ਸਕਰੀਨ ਤੇ ਵੀ ਚੱਲ ਰਿਹਾ ਐਡਰੈਸ ਤੇ ਕੰਟੈਕਟ ਗੱਲਬਾਤ ਵੀ ਕਰ ਸਕਦੇ ਹੋ। ਤੇ ਇੱਕ
ਇਹਨੂੰ ਜਿਵੇਂ ਹੁਣ ਇਹ ਤਿੰਨ ਵਾਲਾ ਹੈ, ਐਂ ਦੀ ਪਲੇਟਾਂ ਪਾ ਪਾ ਕੇ ਆਪਾਂ ਵਧਾ ਸਕਦੇ ਹਾਂ।
ਹਾਂਜੀ, ਇਹਦਾ ਇੱਕ ਫਾਇਦਾ ਹੋ ਜਾਊਗਾ ਜੀ, ਛੋਟਾ ਕਰਨਾ ਛੋਟਾ ਕਰ ਲਓ।
ਛੋਟਾ ਕਰਨਾ ਛੋਟਾ ਕਰ ਲਓ, ਵੱਡਾ ਕਰਨਾ ਵੱਡਾ ਕਰ ਲਓ।
ਬਾਕੀ ਨਾ ਜਿਵੇਂ ਉਹ ਕਹਿੰਦੇ ਨੇ ਗਮਲਾ ਥੱਲੇ ਰੱਖਾਂਗੇ ਤਾਂ ਫਰਸ਼ ਖਰਾਬ ਹੋਊਗਾ, ਜਿੰਨੇ ਦੇ ਘਰੇ ਟਾਇਲਾਂ ਟੂਲ ਲੱਗੀਆਂ ਹੋਈਆਂ ਨੇ, ਮੈਂ ਕਹਿੰਦਾ ਆਹ ਸਟੈਂਡ ਲੈ ਜਾਣੇ, ਥੱਲੋਂ ਸਫਾਈ ਉਹਨਾਂ ਨੇ ਉੱਪਰੋਂ ਸਫਾਈ, ਬਾਕੀ ਥੋੜ੍ਹੇ ਸੋਹਣੇ ਵੀ ਲੱਗਣਗੇ।
ਹਾਂ ਇਹ ਤੇ ਹਾਂ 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 ਹਾਂ, ਹੱਥ ਉੱਤ ਮਾਰਨਾ ਵੀ ਸੁਖਾਲਾ ਹੈ। ਤੇ ਨਾਲੇ ਇੱਕ ਗੱਲ ਹੋਰ ਹੈ, ਜੇ ਆਪਾਂ ਮੰਗਾਉਂਦੇ ਆ ਇਹ ਗਮਲੇ ਦੇ ਮਤਲਬ 10 ਸਟੈਂਡ ਬਣਾ ਕੇ ਐਦਾਂ ਦੇ ਇੱਕ ਗੱਟੇ 'ਚ ਪਾ ਕੇ ਪਹੁੰਚ ਜਿਆ ਕਰਨਗੇ।
ਹਾਂਜੀ ਹਾਂਜੀ ਹਾਂ ਹਾਂ, ਇਹ ਖੁੱਲ ਜਾਂਦੇ ਨੇ ਬਾਈ, ਇਹ ਖੁੱਲ ਕੇ
ਫੋਲਡਿੰਗ ਹੈ, ਕਿਤੇ ਲਿਜਾਣੇ ਕਰਨੇ ਸਭ ਕੁਝ ਸੁੱਖ ਹੈ।
ਮਤਲਬ ਇਹਦੇ ਨਾਲ ਦੀਆਂ ਚੀਜ਼ਾਂ ਹੋਣਗੀਆਂ, ਬਸ ਇਹਦੇ ਵਿੱਚ ਪੈਪ ਫਿੱਟ ਕਰੋ, ਉਦੋਂ ਦਾ ਬਣ ਜੂਗਾ।
ਹਾਂ, ਇਹ ਸਿੰਗਲ ਰੱਖਣਾ ਹੈ ਰੱਖ ਲਓ ਬਸ।
ਜਿਵੇਂ ਅਲੱਗ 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 ਇਕੱਠੇ ਇਕੱਠੇ।
ਹਾਂ, ਅੱਜ ਤੁਹਾਨੂੰ ਵਰਕਸ਼ਾਪ ਵੀ ਦਿਖਾਉਂਦੇ ਆਪਣੀ,
ਇੱਕ ਆਪਣੇ ਕਿਸੇ ਭਰਾ ਨੇ ਨਾ ਆਪਦੇ ਘਰਾਂ ਦੇ ਲਈ ਝੂਲੇ ਤਿਆਰ ਕਰਾਉਣੇ ਹੁੰਦੇ ਨੇ ਨਾ, ਬੱਚਿਆਂ ਨੂੰ ਝੂਟੇ ਲੈਣ ਵਾਲੇ ਹਨਾ ਵੀਰੇ, outdoorgym ਝੂਲੇ, ਤੁਹਾਨੂੰ ਝੂਲੇ ਦਿਖਾ ਦਿੰਦਾ ਮੈਂ ਕਿਸ ਤਰੀਕੇ ਦੇ ਕਹਿ ਦਿੰਦਾ।
outdoorgym ਵੀਰੇ, ਜਿਵੇਂ
ਤੇ ਇੱਕ ਤਾਂ ਹੈਗੀ ਆ ਵੀਰੇ ਆਪਾਂ outdoorgym ਹਨਾ, ਤੁਹਾਡਾ ਹਰ ਤਰ੍ਹਾਂ ਦੇ ਬਜਟ ਦੇ ਵਿੱਚ ਬਾਈ ਹੋਰ ਤਿਆਰ ਕਰ ਦਿੰਦੇ, outdoorgym ਦੇ ਲਈ ਸਪੈਸ਼ਲਿਸਟ ਹੀ ਆਪਾਂ।
ਆ ਹਾਂ ਸਾਰਾ ਕੁਝ outdoorgym, ਬੱਚਿਆਂ ਦੇ ਝੂਲੇ, ਪੀਂਘਾਂ ਪੁੰਘਾਂ, ਸਲਾਈਡਰਾਂ, ਘਰੇ ਰੱਖਣ ਵਾਲੇ ਝੂਲੇ, ਸਾਰਾ ਕੁਝ ਬਣੇ ਪਿਆ ਸੀ।
ਲੈ ਬਾਈ ਇਹ ਆਹ ਤਾਂ ਸੁਣਿਆ ਬਾਈ ਸ਼ਹਿਰਾਂ ਵਾਲੇ ਜਿਹੜੇ ਹੈਗੇ ਨੇ ਥੋੜਾ ਉਹਦੇ ਪਾਰਕਾਂ ਪੂਰਕਾਂ 'ਚ ਦੇਖੇ।
ਇਹਦਾ ਜਿਹੜਾ ਰੰਗ ਹੈ ਨਾ ਵੀਰੇ, ਇਹ 20 ਸਾਲ ਨਹੀਂ ਖਰਾਬ ਹੁੰਦਾ, ਭੱਠੀ ਪੇਂਟ ਹੈ, ਪਾਊਡਰ ਕੋਟਿੰਗ।
ਹਾਂ, ਪਾਊਡਰ ਕੋਟਿੰਗ ਕਰਦੇ ਆਪਾਂ ਉਰੇ।
ਹਾਂ, ਪਾਊਡਰ ਕੋਟਿੰਗ ਹੈ ਵੀਰੇ ਇਹ, ਉਹ ਪੇਂਟ ਨਹੀਂ ਹੈਗਾ ਇਹ।
ਓਕੇ ਓਕੇ, ਬੱਲੇ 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 ਬੱਲੇ।
ਹਾਂ
ਜੇ ਪਾਊਡਰ ਕੋਟਿੰਗ ਤੁਹਾਨੂੰ ਨਹੀਂ ਪਤਾ ਨਾ, ਥੋੜਾ ਜਿਹਾ ਮੈਂ ਵੀਡੀਓ ਚਲਾ ਦੂੰਗਾ ਕਿਤੇ ਨਾ ਕਿਤੇ ਚੱਕ ਕੇ।
ਹਾਂ,
ਹੁਣ ਇਹਦੇ ਨਾਲ ਦੇ ਝੂਲੇ ਜੇ ਆਪਾਂ ਨੇ ਘਰਾਂ ਦੇ ਵਿੱਚ ਵੀਰੇ ਤਿਆਰ ਕਰਾਉਣਾ, ਮਾਰਕੀਟ ਮੁਰਕਟ ਦਾ ਵੱਢ ਦੇਣਗੇ।
ਆਪਣੇ ਮਤਲਬ ਹੋਲਸੇਲ ਰੇਟ ਤੇ ਹੀ ਦਿੰਨੇ ਆ ਆਪਾਂ, ਦੁਕਾਨਦਾਰਾਂ ਨੂੰ ਵੀ ਦਿੰਨੇ ਆ, ਸਰਕਾਰੀ ਤੇ ਵੀ ਜਾਂਦੇ, ਸਾਰੇ ਕਿਤੇ ਹਰ ਇੱਕ ਤਰ੍ਹਾਂ ਦੇ ਹੀ ਹੁੰਦਾ ਵੀ ਅਸੀਂ ਜ਼ਿਆਦਾ ਰੇਟ ਨਹੀਂ ਲੈ ਸਕਦੇ, ਬਣਾ ਕੇ ਬੈਠੇ ਰਹਾਂਗੇ, ਅਗਲੇ ਲੈਣਾ ਨਹੀਂ, ਇਹ ਤਾਂ ਦੋ ਪੈਸੇ ਜਾਇਜ਼ ਦਵਾਂ ਤਾਂ ਮਾਲ ਵਿਕੂਗਾ ਵੀਰੇ।
ਜਾਇਜ਼ ਰੇਟ ਹੈ। ਹਾਂ ਹਾਂ ਹਾਂ, ਬਾਕੀ ਹਾਂ ਬਣਾ ਕੇ ਬੈਠਣਾ ਹੈ। ਹਾਂ ਸਹੀ ਗੱਲ ਹੈ, ਸਹੀ ਗੱਲ। ਬਾਕੀ ਇਹਦੇ ਵਿੱਚ ਨਾ ਕੁਆਲਿਟੀ ਵਾਈਜ਼ ਹੋ ਜਾਣਗੇ। ਬਾਕੀ ਇਹਦੇ ਨਾਲ ਦੇ ਝੂਲੇ ਹੋ ਗਏ ਬਾਈ,
ਸਾਰੇ ਬ੍ਰਾਂਡਡ ਪੈਪ ਲੱਗੇ ਹੁੰਦੇ ਆ, ਵਧੀਆ ਵਧੀਆ ਬ੍ਰਾਂਡਡ ਪੈਪ ਵਰਤੇ ਹੁੰਦੇ ਆ।
ਵਧੀਆ ਮਟੀਰੀਅਲ ਯੂਜ਼ ਕਰਦੇ ਨਾ। ਆਓ ਦੇਖ ਲਓ, ਬੱਚਿਆਂ ਦੇ ਝੂਲੇ ਹੋ ਗਏ, ਆਊਟਡੋਰ ਜਿੰਮਾਂ ਹੋ ਗਈਆਂ, ਕੁਝ ਵੀ ਐਵਰੀਥਿੰਗ।
ਹਾਂ, ਸਲੈਡਾਂ ਸਲੂਡਾਂ ਜੀਆਂ।
ਉਹ ਥੋੜਾ ਬਹੁਤ ਸਮਾਨ ਉਹ ਉੱਪਰ ਵੀ ਪਿਆ ਬਾਈ, ਦੇਖੋ ਤਾਂ ਚੱਕ ਕੇ ਜ਼ੂਮ ਕਰਕੇ ਦਿਖਾ ਦੀ ਜਿੰਨੇ ਭਰਾ ਦੇਖ ਰਹੇ ਨੇਗੇ, ਹਰ ਤਰ੍ਹਾਂ ਦੀ ਚੀਜ਼ ਮਿਲ ਜੂਗੀ ਬਾਈ ਤੁਹਾਨੂੰ ਹਨਾ। ਅੱਛਾ, ਆਹ ਸਾਈਕਲ ਸੂਕਲ ਜੇ ਵੀ ਤਿਆਰ ਕਰੀ ਜਾਂਦੇ ਆਪਾਂ ਹਨਾ ਨਾਲ ਹੀ।
ਚਲ ਹਾਂ ਹਾਂ,
ਜਿੰਮ ਦਾ ਤਾਂ ਆਪਣੇ ਕੋਲੇ ਆਲਮੋਸਟ ਸਾਰੀ ਹੈ।
ਇੱਕ ਗੱਲ ਕਹਿਣਾ ਮੈਂ, ਜਿਹੜਾ ਭਾਈ ਆਪਣੀ ਵੀਡੀਓ ਦੱਬ ਕੇ ਸ਼ੇਅਰ ਕਰੂਗਾ, ਚਾਹੇ ਗਮਲੇ ਦਾ ਸਟੈਂਡ ਲੈ ਲੇ, ਚਾਹੇ ਇਨਵੇਟਰ ਦਾ ਲੈ ਲੇ, 15 ਬੰਦਿਆਂ ਨੂੰ ਫ੍ਰੀ ਪਹੁੰਚਾ ਕੇ ਦਵਾਂਗੇ ਘਰੇ।
ਹਾਂਜੀ। ਹਾਂਜੀ, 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 ਜਮੀ ਫ੍ਰੀ?
ਹਾਂ, ਜਮੀ ਫ੍ਰੀ ਦਵਾਂਗੇ, ਠੀਕ ਹੈ ਨਾ?
ਇਧਰ ਰੱਖ ਲੈ ਬਾਈ, ਜਿਹੜੇ ਭਰਾ
ਹਾਂ, ਵੀ ਵੀਡੀਓ ਦੱਬ ਕੇ ਸ਼ੇਅਰ ਕਰੋ ਤੇ ਲਾਈਕ ਕਰੋ, ਸਬਸਕ੍ਰਾਈਬ ਕਰੋ।
ਹਾਂਜੀ,
15 ਜਣਿਆਂ ਨੂੰ ਚਾਹੇ ਗਮਲੇ ਦਾ ਸਟੈਂਡ ਲੈ ਲਓ ਤਿੰਨ ਵਾਲਾ, ਚਾਹੇ ਤਿੰਨ ਟਰੇਆਂ ਕੱਲੀਆਂ ਕੱਲੀਆਂ ਵਾਲੇ ਲੈ ਲਓ, ਚਾਹੇ ਇਨਵੇਟਰ ਦਾ ਸਟੈਂਡ ਲੈ ਲਓ, ਫ੍ਰੀ ਦੇ ਦਾਂਗੇ।
ਹਾਂ ਹਾਂ, ਆਪਾਂ ਫ੍ਰੀ ਦੇ ਦਾਂਗੇ ਨਾ।
ਹਾਂ, ਵੀ ਉੱਥੇ ਫੜ ਲਿਓ ਬਸ, ਬੱਸ ਵਾਲੇ ਤੋਂ ਜਾਂ ਕੋਰੀਅਰ ਵਾਲੇ ਤੋਂ, ਤੁਹਾਡੇ ਘਰੇ ਆ ਜਾਊਗਾ।
15 ਬੰਦਿਆਂ ਨੂੰ ਕਹਿੰਦਾ ਨਾ, ਹੁਣ ਇਹ ਨਾ ਕਹਿ ਦਿਓ ਕਿ ਮੈਂ ਮੇਰੇ ਦੋਸਤ ਨੂੰ ਸ਼ੇਅਰ ਕਰਤੀ ਉਰੇ ਪਹੁੰਚ ਜਾਓਗੇ। ਬਾਈ ਮੇਰੀ ਇੱਥੇ ਇੱਕ ਸ਼ਰਤ ਹੈ ਫਿਰ, ਜਿਹੜੇ ਭਰਾ ਆਪਣੀ ਵੀਡੀਓ ਨੂੰ 10 ਗਰੁੱਪਾਂ 'ਚ ਸ਼ੇਅਰ ਕਰਨਗੇ, ਹਾਂ, ਉਹਨੂੰ ਦੇਣੇ ਆ।
ਹਾਂ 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 ਹਾਂ, ਗਰੁੱਪਾਂ 'ਚ ਉਵੇਂ। ਹਾਂ, ਐ ਗਰੁੱਪਾਂ ਵਾਲੇ ਤਾਂ ਜੇ 25 ਕਰ ਦੇਣ, ਆਪਾਂ 25 ਨੂੰ ਵੀ ਦੇ ਦਾਂਗੇ, ਉਹਦਾ ਵੀ ਕੋਈ ਚੱਕਰ ਨਹੀਂ।
ਅੱਛਾ,
ਆਪਾਂ ਨੇ ਕਿਹੜਾ ਮੁੱਲ ਲੈ ਕੇ ਦੇਣਾ, ਆਪਣੇ ਤਾਂ ਬਣਦਾ ਹੈਗਾ।
ਠੀਕ ਹੈ, ਖੁਦ ਦੀ ਮੈਨੂਫੈਕਚਰਿੰਗ ਲੈ ਬਾਈ।
ਹਾਂ ਹਾਂ ਹਾਂ, ਕੋਈ ਗੱਲ ਨਹੀਂ ਹੈ।
ਕਈ ਵਾਰ ਨਾ ਆਪਣੇ ਭਰਾ ਜਿਹੜੇ ਵੀਡੀਓ ਸ਼ੇਅਰ ਕਰ ਦਿੰਦੇ ਨੇ ਨਾ, ਕਹਿੰਦੇ ਨੇ ਕਿ ਯਾਰ ਸ਼ੇਅਰ ਕਰ ਦੇ ਹਨਾ, ਆਪਣੇ ਹੋਰ ਵੀਰ ਭਾਈ ਵੀ ਦੇਖ ਲੈਣਗੇ, ਤਾਂ ਆਫਰ ਹੀ ਹੈ ਮਿੱਤਰੋ, 10 ਗਰੁੱਪਾਂ 'ਚ ਸ਼ੇਅਰ ਕਰ ਦਿਓ, ਸਕਰੀਨਸ਼ਾਟ ਹਾਂ ਹਾਂ, ਗਰੁੱਪਾਂ ਦੇ ਸਕਰੀਨਸ਼ਾਟ ਕਰਿਓ, ਭੇਜ ਦਿਓ ਬਾਈ ਹੋਰਾਂ ਨੂੰ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ।
ਹਾਂ, ਵੀ ਜਿਵੇਂ ਉਹ ਭੇਜ ਦੇਣ ਆਪਣਾ ਸ਼ਾਰਟ ਵਗੈਰਾ। ਹਾਂ, ਗਰੁੱਪਾਂ ਵਾਲੇ ਚ ਭੇਜਿਓ ਬਸ ਜ਼ਿਆਦਾ ਕਰਕੇ। ਇੱਕ ਆਪਾਂ ਨੂੰ ਨਾ ਇਹ ਸਮਾਨ ਵੇਚਣ ਵਾਸਤੇ ਸੇਲਮੈਨ ਮੁੰਡਿਆਂ ਦੀ ਲੋੜ ਆ।
ਓਕੇ,
ਜੇ ਕੋਈ ਆਪਣੇ ਲਈ ਕੰਮ ਕਰਨਾ ਚਾਹੁੰਦਾ ਤਾਂ ਉਹ ਆਪਣੇ ਲਈ ਆ ਸਕਦਾ, ਇੰਨੀ ਕੁ ਜਿਹੀ ਗੱਲ ਹੈ, ਠੀਕ ਹੈ ਨਾ?
ਹਾਂ ਹਾਂ, ਲੈ ਬਾਈ ਜੌਬ ਦੀ ਵੀ ਓਪਰਚੁਨਿਟੀ ਆ ਗਈ ਤੁਹਾਡੇ ਕੋਲ। ਕਈਆਂ ਦੇ ਲੋਕ ਕਹਿੰਦੇ ਨੇ ਕੰਮ ਨਹੀਂ ਹੈਗਾ ਮਾਰਕੀਟ 'ਚ, ਸਾਨੂੰ ਬੰਦੇ ਨਹੀਂ ਮਿਲ ਰਹੇ।
ਨਾ ਦੇ ਸਾਰੇ ਤੇਰੇ ਬੰਦੇ ਨਹੀਂ ਹੈਗੇ।
ਜਿਹੜੇ ਭਰਾ ਮਤਲਬ ਥੋੜਾ ਬਹੁਤ ਐਕਸਪੀਰੀਅੰਸ ਹੈਗਾ ਮਾਰਕੀਟਿੰਗ ਦਾ, ਸੇਲ ਮਾਰਕੀਟਿੰਗ ਕਹਿ ਦਿੰਦੇ ਨੇ ਆਪਾਂ ਨਾ, ਤਾਂ ਉਹਦੇ ਲਈ ਬਾਈ ਹੋਰਾਂ ਨੂੰ ਰਿਕੁਆਇਰਡ ਹੈਗਾ ਜੀ, ਤਾਂ ਉਹ ਵੀ ਭਰਾ ਸੇਮ ਨੰਬਰ ਤੇ ਕਰ ਸਕਦੇ ਜੀ ਕੰਟੈਕਟ।
ਹਾਂ, ਸੇਲ ਕਰਨ ਦਾ।
ਬਾਕੀ ਜਿੰਨੇ ਭਰਾ ਦੇਖ ਰਹੇ ਨੇ, ਕਰ ਦਿਓ ਜੀ ਵੀਡੀਓ ਸ਼ੇਅਰ ਜੇ ਤੁਸੀਂ ਲੈਣਾ ਸਟੈਂਡ ਬਿਲਕੁਲ ਫ੍ਰੀ ਦੇ ਵਿੱਚ। ਇਹ ਤਾਂ ਉਹ ਗੱਲ ਹੋ ਗਈ ਜੀ, ਕਹਿੰਦਾ ਜੀ ਸਟੈਂਡ ਲੈਣਾ,
ਸਟੈਂਡ ਲੈ ਲਓ, ਸਟੈਂਡ ਲੈ ਲਓ, ਸਹੀ ਗੱਲ ਹੈ।
ਸਟੈਂਡ ਲੈ ਲਓ ਬਾਈ ਸ਼ੇਅਰ ਕਰਕੇ। ਬਾਕੀ ਸੰਗਰੂਰ ਚ ਪਹੁੰਚੋ, ਭਰਾ ਹੋਰਾਂ ਦਾ ਕੰਮ ਹੈਗਾ, ਦੇਖ ਲਿਆ ਹੋਊਗਾ ਤੁਸੀਂ ਹਨਾ, ਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਐਡਰੈਸ ਕੰਟੈਕਟ ਕਰ ਲਓ ਜੀ। ਬਾਕੀ ਸ਼ੇਅਰ ਜ਼ਰੂਰ ਕਰੋ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।